ਇੱਥੇ ਅਸੀਂ ਦੋ ਮੁੱਦੇ ਲੈ ਕੇ ਪਹੁੰਚੇ ਹਾਂ ਜੀ। ਇੱਕ ਯੂਨੀਵਰਸਿਟੀ ਆਫ ਖਾਲਸਾ ਦਾ, ਜਿਹੜੀ ਕਿ ਪੰਥ ਦੀ ਬੜੇ ਚਿਰ ਤੋਂ ਮੰਗ ਹੈ, ਕੋਸ਼ਿਸ਼ਾਂ ਸਮੇਂ-ਸਮੇਂ ਤੇ ਹੁੰਦੀਆਂ ਰਹੀਆਂ, ਬਟ ਕਈ ਕਾਰਨਾਂ ਦਾ ਕਰਕੇ ਕਾਮਯਾਬ ਨਹੀਂ ਹੋਈਆਂ। ਹੁਣ ਉਹੀ ਅਕਾਲ ਪੁਰਖ ਨੇ ਕਿਰਪਾ ਕੀਤੀ ਹੈ ਕਿ ਯੂਨੀਵਰਸਿਟੀ ਆਫ ਖਾਲਸਾ, ਜਿਹਦੇ ਅੰਡਰ ਕਿ ਕੱਲ੍ਹ ਨੂੰ ਅਸੀਂ ਸਿੱਖ ਬੋਰਡ ਵੀ ਬਣਾਵਾਂਗੇ, ਜਿਵੇਂ ਐਜੂਕੇਸ਼ਨ ਬੋਰਡ ਹੁੰਦੇ ਨੇ ਜੀ, ਸਰਟੀਫਿਕੇਸ਼ਨ ਹੁੰਦੀਆਂ ਨੇ, ਅਕੈਡਮਿਕ ਕ੍ਰੈਡੈਂਸ਼ੀਅਲਸ ਹੁੰਦੇ ਨੇ, ਉਹ ਯੂਐਸ ਦੀ ਧਰਤੀ ਤੋਂ ਚਲਾਈ ਜਾਊਗੀ। ਬਟ ਉਹਦਾ ਜਿਹੜਾ ਅਸੀਂ ਚਾਂਸਲਰ ਰੱਖ ਰਹੇ ਹਾਂ ਨਾ ਜੀ, ਜਿਹੜਾ ਸਦਾ ਹੀ ਰਹੇਗਾ, ਉਹ ਜਿਹੜਾ ਵੀ ਮੌਜੂਦਾ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਹੋਏਗਾ, ਚਾਂਸਲਰ ਹੋਏਗਾ ਜੀ, ਤੇ ਵਾਈਸ ਚਾਂਸਲਰ ਜਿਹੜਾ ਆ, ਉਹ ਜਿਹੜੀ ਵੀ ਅਕੈਡਮਿਕ ਫੀਲਡ ਦੇ ਵਿੱਚ ਕੁਆਲੀਫਿਕੇਸ਼ਨ ਹੋਊਗੀ, ਉਹਨੂੰ ਰੱਖਿਆ ਜਾਊਗਾ। ਜਿੰਨੇ ਵੀ ਅੱਜ ਅਸੀਂ ਗੁਰਦੁਆਰੇ ਦੇਖਦੇ ਹਾਂ ਬਾਹਰਲੇ ਦੇਸ਼ਾਂ, ਚਾਹੇ ਉਹ ਯੂਰਪ ਦੇਖ ਲਈਏ, ਚਾਹੇ ਅਮਰੀਕਾ ਦੇਖ ਲਈਏ, ਕੈਨੇਡਾ ਦੇਖ ਲਈਏ ਜਾਂ ਕਿਸੇ ਹੋਰ ਮੁਲਕ 'ਚ ਦੇਖ ਲਈਏ, ਉਹ ਜਾਂ ਤੇ ਬਣਾਏ ਗਏ ਨੇ ਇੰਡੀਵਿਜੂਅਲ ਤੌਰ ਤੇ, ਹਰੇਕ ਦਾ ਆਪਣਾ ਨਿੱਜੀ ਗੁਰਦੁਆਰਾ ਆ, ਜਾਂ ਉਹਨਾਂ ਦੀਆਂ ਮਰਿਆਦਾਵਾਂ ਦੇ ਵਿੱਚ ਕੋਈ ਢਿੱਲ ਆ, ਜਿਹੜੀਆਂ ਕਿ ਇੱਥੋਂ ਦੀਆਂ ਅਪਲਾਈ ਨਹੀਂ ਕੀਤੀਆਂ ਜਾਂਦੀਆਂ। ਸਾਡੇ ਕੋਲ ਪੰਜਾਬ ਤੋਂ ਬਾਹਰ ਜਾਂ ਇੰਡੀਆ ਤੋਂ ਬਾਹਰ ਕੋਈ ਇਹੋ ਜਿਹੀ ਸਟੈਂਡਰਡ ਆਰਗੇਨਾਈਜੇਸ਼ਨ ਨਹੀਂ ਹੈਗੀ ਜੀ, ਜਿਹੜੀ ਕਿ ਮਰਿਆਦਾ ਨੂੰ ਬਹਾਲ ਰੱਖ ਸਕੇ। ਤੇ ਸਾਡੀ ਸਭ ਤੋਂ ਸਤਿਕਾਰਯੋਗ ਸ੍ਰੀ ਅਕਾਲ ਤਖਤ ਸਾਹਿਬ ਨੇ ਗੁਰੂ ਹਰਗੋਬਿੰਦ ਸਾਹਿਬ ਜੀ ਬਣਾਇਆ ਵੀ ਕੋਈ ਸੰਪਰਦਾ ਆ, ਕੋਈ ਜਥੇਬੰਦੀ ਆ, ਉਹਨੇ ਇੱਥੇ ਆ ਕੇ ਇਕੱਠੇ ਹੋਣਾ। ਸ੍ਰੀ ਅਕਾਲ ਤਖਤ ਸਾਹਿਬ ਨੇ ਸਾਰਿਆਂ ਨੂੰ ਸਿਰ ਨਾਲ ਨਤਮਸਤਕ ਹੋਣਾ ਹੀ ਹੋਣਾ ਜੀ।
ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਵੀ ਜਿਹੜੀ ਉਹ ਪ੍ਰਵਾਨਗੀ ਇਹਨਾਂ ਗੁਰਦੁਆਰਾ ਸਾਹਿਬ ਅਤੇ ਯੂਨੀਵਰਸਿਟੀ ਨੂੰ ਦੇ ਦਿੱਤੀ ਗਈ ਹੈ ਅਤੇ ਸ਼ਲਾਘਾ ਵੀ ਕੀਤੀ ਹੈ ਅਤੇ ਜਿਹੜੀ ਯੂਨੀਵਰਸਿਟੀ ਆ ਤੇ ਗੁਰਦੁਆਰਾ ਸਾਹਿਬ ਆ, ਉਹ ਅਮਰੀਕਾ ਦੀ ਗਵਰਨਮੈਂਟ ਵੱਲੋਂ ਵੀ ਉਹਨਾਂ ਨੂੰ ਜਿਹੜੀ ਉਹ ਪ੍ਰਵਾਨਗੀ ਦੇ ਦਿੱਤੀ ਹੈ।
ਸੋ ਮੇਰਾ ਨਾਮ ਡਾਕਟਰ ਸਤਪ੍ਰੀਤ ਸਿੰਘ ਹੈ ਜੀ ਤੇ ਮੈਂ ਮੈਂਟੀਕਾ ਕੈਲੀਫੋਰਨੀਆ USA ਦੇ ਵਿੱਚ as a finance specialist, business consultant ਕੰਮ ਕਰਦਾ।
ਸ਼੍ਰੀ ਅਕਾਲ ਤਖਤ ਸਾਹਿਬ ਪਹੁੰਚੇ ਹੋ, ਕੀ ਮੁੱਦਾ ਲੈ ਕੇ ਪਹੁੰਚੇ ਸਭ ਤੋਂ ਪਹਿਲਾਂ?
ਇੱਥੇ ਅਸੀਂ ਦੋ ਮੁੱਦੇ ਲੈ ਕੇ ਪਹੁੰਚੇ ਹਾਂ ਜੀ। ਇੱਕ ਯੂਨੀਵਰਸਿਟੀ ਆਫ ਖਾਲਸਾ ਦਾ, ਜਿਹੜੀ ਕਿ ਪੰਥ ਦੀ ਬੜੇ ਚਿਰ ਤੋਂ ਮੰਗ ਹੈ, ਕੋਸ਼ਿਸ਼ਾਂ ਸਮੇਂ-ਸਮੇਂ ਤੇ ਹੁੰਦੀਆਂ ਰਹੀਆਂ, ਬਟ ਕਈ ਕਾਰਨਾਂ ਦਾ ਕਰਕੇ ਕਾਮਯਾਬ ਨਹੀਂ ਹੋਈਆਂ। ਹੁਣ ਉਹੀ ਅਕਾਲ ਪੁਰਖ ਨੇ ਕਿਰਪਾ ਕੀਤੀ ਹੈ ਕਿ ਯੂਨੀਵਰਸਿਟੀ ਆਫ ਖਾਲਸਾ, ਜਿਹਦੇ ਅੰਡਰ ਕਿ ਕੱਲ੍ਹ ਨੂੰ ਅਸੀਂ ਸਿੱਖ ਬੋਰਡ ਵੀ ਬਣਾਵਾਂਗੇ, ਜਿਵੇਂ ਐਜੂਕੇਸ਼ਨ ਬੋਰਡ ਹੁੰਦੇ ਨੇ ਜੀ, ਸਰਟੀਫਿਕੇਸ਼ਨ ਹੁੰਦੀਆਂ ਨੇ, ਅਕੈਡਮਿਕ ਕ੍ਰੈਡੈਂਸ਼ੀਅਲਸ ਹੁੰਦੇ ਨੇ, ਉਹ ਯੂਐਸ ਦੀ ਧਰਤੀ ਤੋਂ ਚਲਾਈ ਜਾਊਗੀ। ਬਟ ਉਹਦਾ ਜਿਹੜਾ ਅਸੀਂ ਚਾਂਸਲਰ ਰੱਖ ਰਹੇ ਹਾਂ ਨਾ ਜੀ, ਜਿਹੜਾ ਸਦਾ ਹੀ ਰਹੇਗਾ, ਉਹ ਜਿਹੜਾ ਵੀ ਮੌਜੂਦਾ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਹੋਏਗਾ, ਚਾਂਸਲਰ ਹੋਏਗਾ ਜੀ, ਤੇ ਵਾਈਸ ਚਾਂਸਲਰ ਜਿਹੜਾ ਆ, ਉਹ ਜਿਹੜੀ ਵੀ ਅਕੈਡਮਿਕ ਫੀਲਡ ਦੇ ਵਿੱਚ ਕੁਆਲੀਫਿਕੇਸ਼ਨ ਹੋਊਗੀ, ਉਹਨੂੰ ਰੱਖਿਆ ਜਾਊਗਾ।
ਹੋਰ ਕੀ ਕੀ ਗੱਲਬਾਤ ਹੋਈ ਹੈ ਅੰਦਰ? ਬੇਨਤੀ ਪੱਤਰ ਦਿੱਤਾ ਗਿਆ ਜਾਂ ਕੀ?
ਬੇਨਤੀ ਪੱਤਰ ਦਿੱਤੇ ਗਏ, ਫਿਰ ਉਹਨਾਂ ਦੀ ਪ੍ਰਵਾਨਗੀ ਵੀ ਮਿਲੀ ਹੈ ਜੀ। ਤੇ ਨਾਲ ਦੀ ਨਾਲ ਪੇਪਰ ਵਰਕ ਸਾਈਨ ਕੀਤਾ ਗਿਆ ਹੈ, ਜਿਹਦੇ ਵਿੱਚ ਦੱਸਿਆ ਗਿਆ ਹੈ ਕਿ ਇਹ ਯੂਨੀਵਰਸਿਟੀ ਦੇ ਕੀ ਕੀ ਕੰਮ ਹੋਣਗੇ। ਤੇ ਜਿਹੜਾ ਦੂਜਾ ਮੁੱਦਾ ਡਿਸਕਸ ਕੀਤਾ ਗਿਆ, ਗੁਰਦੁਆਰਾ ਸ੍ਰੀ ਹਰਕ੍ਰਿਸ਼ਨ ਸਾਹਿਬ ਜੀ ਡਿਸਕਸ ਕੀਤਾ ਗਿਆ। ਉਹਦੇ ਵਿੱਚ ਇਸ ਤਰ੍ਹਾਂ ਹੈ ਕਿ ਜਿੰਨੇ ਵੀ ਅੱਜ ਅਸੀਂ ਗੁਰਦੁਆਰੇ ਦੇਖਦੇ ਹਾਂ ਬਾਹਰਲੇ ਦੇਸ਼ਾਂ, ਚਾਹੇ ਉਹ ਯੂਰਪ ਦੇਖ ਲਈਏ, ਚਾਹੇ ਅਮਰੀਕਾ ਦੇਖ ਲਈਏ, ਕੈਨੇਡਾ ਦੇਖ ਲਈਏ ਜਾਂ ਕਿਸੇ ਹੋਰ ਮੁਲਕ 'ਚ ਦੇਖ ਲਈਏ, ਉਹ ਜਾਂ ਤੇ ਬਣਾਏ ਗਏ ਨੇ ਇੰਡੀਵਿਜੂਅਲ ਤੌਰ ਤੇ, ਹਰੇਕ ਦਾ ਆਪਣਾ ਨਿੱਜੀ ਗੁਰਦੁਆਰਾ ਆ, ਜਾਂ ਉਹਨਾਂ ਦੀਆਂ ਮਰਿਆਦਾਵਾਂ ਦੇ ਵਿੱਚ ਕੋਈ ਢਿੱਲ ਆ, ਜਿਹੜੀਆਂ ਕਿ ਇੱਥੋਂ ਦੀਆਂ ਅਪਲਾਈ ਨਹੀਂ ਕੀਤੀਆਂ ਜਾਂਦੀਆਂ। ਸੋ ਇਹ ਕਹਿ ਲਈਏ ਵੀ ਸਾਡੇ ਕੋਲ ਪੰਜਾਬ ਤੋਂ ਬਾਹਰ ਜਾਂ ਇੰਡੀਆ ਤੋਂ ਬਾਹਰ ਕੋਈ ਇਹੋ ਜਿਹੀ ਸਟੈਂਡਰਡ ਆਰਗੇਨਾਈਜੇਸ਼ਨ ਨਹੀਂ ਹੈਗੀ ਜੀ, ਜਿਹੜੀ ਕਿ ਮਰਿਆਦਾ ਨੂੰ ਬਹਾਲ ਰੱਖ ਸਕੇ। ਤੇ ਸਾਡੀ ਸਭ ਤੋਂ ਸਤਿਕਾਰਯੋਗ ਸ੍ਰੀ ਅਕਾਲ ਤਖਤ ਸਾਹਿਬ ਨੇ ਗੁਰੂ ਹਰਗੋਬਿੰਦ ਸਾਹਿਬ ਜੀ ਬਣਾਇਆ ਵੀ ਕੋਈ ਸੰਪਰਦਾ ਆ, ਕੋਈ ਜਥੇਬੰਦੀ ਆ, ਉਹਨੇ ਇੱਥੇ ਆ ਕੇ ਇਕੱਠੇ ਹੋਣਾ।
ਸ੍ਰੀ ਅਕਾਲ ਤਖਤ ਸਾਹਿਬ ਨੇ ਸਾਰਿਆਂ ਨੂੰ ਸਿਰ ਨਾਲ ਨਤਮਸਤਕ ਹੋਣਾ ਹੀ ਹੋਣਾ ਜੀ।
ਜਥੇਦਾਰ ਸਾਹਿਬ ਨਾਲ ਮੁਲਾਕਾਤ ਹੋਈ ਹੈ ਤੁਹਾਡੀ?
ਹਾਂਜੀ, ਬਿਲਕੁਲ ਹੋਈ ਹੈ ਉਹਨਾਂ ਨਾਲ ਮੁਲਾਕਾਤ ਜੀ, ਤੇ ਉਹਨਾਂ ਨੇ ਬਹੁਤ ਵਧੀਆ ਭਰੋਸਾ ਦਿੱਤਾ ਆ ਤੇ ਉਹਨਾਂ ਨੇ ਕਿਹਾ ਵੀ ਇਹ ਬਹੁਤ ਸ਼ਲਾਘਾਯੋਗ ਕੰਮ ਹੈ ਤੇ ਜੇ ਪੰਥ ਦੇ ਕੰਮ ਪੰਥ ਦੇ ਥਰੂ ਹੀ ਹੋਣ ਤੇ ਉਹ ਲੰਬਾ ਚਿਰ ਚੱਲਦੇ। ਜੇ ਸਪੋਜ਼ ਕਰੋ ਡਾਕਟਰ ਸਤਪ੍ਰੀਤ ਸਿੰਘ ਇਹ ਕੰਮ ਇਕੱਲਾ ਕਰ ਦਿੰਦਾ, ਇੱਕ ਯੂਨੀਵਰਸਿਟੀ ਖੋਲ੍ਹ ਦਿੰਦਾ, ਇੱਕ ਗੁਰਦੁਆਰਾ ਖੋਲ੍ਹ ਦਿੰਦਾ, ਉਹ ਇੰਡੀਵਿਜੂਅਲ ਆ ਗਿਆ। ਸਤਪ੍ਰੀਤ ਸਿੰਘ ਨੇ ਇੱਕ ਦਿਨ ਇਸ ਦੁਨੀਆ ਤੋਂ ਚੱਲ ਜਾਣਾ, ਪਰ ਜਿਹੜੇ ਪੰਥ ਦੇ ਕਾਰਜ ਹੋਣਗੇ, ਪੰਥ ਵਾਲੇ ਆ ਕੇ ਉਹਨੂੰ ਸਾਂਭ ਲੈਣਗੇ।
ਉਹ ਚੱਲਦੇ ਰਹਿਣਗੇ।
ਚੱਲਦੇ ਰਹਿਣਗੇ ਜੀ।
ਵਿਜੇ ਸਿੰਘ ਜੀ, ਸਕੱਤਰ ਧਰਮ ਪ੍ਰਚਾਰ ਕਮੇਟੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ। ਡਾਕਟਰ ਸਤਪ੍ਰੀਤ ਸਿੰਘ ਜੀ ਵੱਲੋਂ ਜੋ ਉਪਰਾਲਾ ਅਮਰੀਕਾ ਦੇ ਵਿੱਚ ਜੀ ਖਾਲਸਾ ਯੂਨੀਵਰਸਿਟੀ ਅਤੇ ਸ੍ਰੀ ਗੁਰੂ ਹਰਕ੍ਰਿਸ਼ਨ ਦੇਵ ਜੀ ਗੁਰਦੁਆਰਾ ਸਾਹਿਬ ਦਾ ਜਿਹੜਾ ਸੰਚਾਲਨ ਕੀਤਾ ਜਾ ਰਿਹਾ ਹੈ, ਸ੍ਰੀ ਅਕਾਲ ਤਖਤ ਸਾਹਿਬ ਦੇ ਮਾਨਯੋਗ ਪ੍ਰਧਾਨ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਜੀ ਅੱਜ ਉਹਨਾਂ ਨੂੰ ਮਿਲੇ ਸਨ ਪਿਛਲੇ ਹਫਤੇ ਆ ਕੇ, ਤੇ ਉਹਨਾਂ ਨਾਲ ਸਾਰੀ ਗੱਲਬਾਤ ਹੋਈ ਸੀ। ਉਹਨਾਂ ਵੱਲੋਂ ਵੀ, ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਵੀ ਜਿਹੜੀ ਉਹ ਪ੍ਰਵਾਨਗੀ ਇਹਨਾਂ ਗੁਰਦੁਆਰਾ ਸਾਹਿਬ ਅਤੇ ਯੂਨੀਵਰਸਿਟੀ ਨੂੰ ਦੇ ਦਿੱਤੀ ਗਈ ਹੈ ਅਤੇ ਸ਼ਲਾਘਾ ਵੀ ਕੀਤੀ ਹੈ ਅਤੇ ਜਿਹੜੀ ਯੂਨੀਵਰਸਿਟੀ ਆ ਤੇ ਗੁਰਦੁਆਰਾ ਸਾਹਿਬ ਆ, ਉਹ ਅਮਰੀਕਾ ਦੀ ਗਵਰਨਮੈਂਟ ਵੱਲੋਂ ਵੀ ਉਹਨਾਂ ਨੂੰ ਜਿਹੜੀ ਉਹ ਪ੍ਰਵਾਨਗੀ ਦੇ ਦਿੱਤੀ ਹੈ। ਇਹ ਦੋਨੇ ਚੀਜ਼ਾਂ ਪੰਥ ਦੀਆਂ ਹਨ ਤੇ ਪੰਥ ਇਹਨਾਂ ਨੂੰ ਚਲਾਵੇਗਾ। ਡਾਕਟਰ ਸਤਪ੍ਰੀਤ ਸਿੰਘ ਜੀ ਇਹਦੇ ਜਿਹੜੇ ਮੁਖੀ ਹੋਣਗੇ, ਸਾਰੇ ਸੰਚਾਲਕ ਕੰਮ ਜਿਹੜੇ ਡਾਕਟਰ ਸਤਪ੍ਰੀਤ ਸਿੰਘ ਕਰਨਗੇ। ਸਾਡਾ ਸਹਿਯੋਗ ਜਿਹੜਾ ਹਮੇਸ਼ਾ ਇਹਨਾਂ ਦੇ ਨਾਲ ਪਹਿਲੋਂ ਰਿਹਾ ਹੈ, ਇਹ ਸਾਡੇ ਬਹੁਤ ਪਿਆਰੇ ਮਿੱਤਰ ਨੇ ਅਤੇ ਇਦਾਂ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸ੍ਰੀ ਅਕਾਲ ਤਖਤ ਸਾਹਿਬ ਦਾ ਤੇ ਦਾਸ ਦਾ ਸਾਰੇ ਜਿੰਨਾ ਜਦੋਂ ਵੀ ਇਹ ਸਾਨੂੰ ਯਾਦ ਕਰਨਗੇ, ਅਸੀਂ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖਲੋਵਾਂਗੇ।
ਕੀ ਭਰੋਸਾ ਦਵਾਇਆ ਗਿਆ ਜੀ ਤੁਹਾਨੂੰ?
ਸਾਹਿਬ, ਬਸ ਸਭ ਕੁਝ ਪ੍ਰਵਾਨ ਹੋ ਗਿਆ। ਹੁਣ ਜਿਹੜੀ ਸ਼ੁਰੂਆਤ ਹੈ ਉੱਥੇ ਅਮਰੀਕਾ ਦੇ ਵਿੱਚ, ਉਹ ਜਿਹੜੀਆਂ ਬਿਲਡਿੰਗਾਂ ਬਣਨੀਆਂ ਜਾਂ ਜੋ ਵੀ ਜ਼ਮੀਨ ਲੈਣੀ ਹੈ, ਉਹ ਸਾਰੇ ਕਾਰਜ ਜਾ ਕੇ ਇਹ ਕਰਨਗੇ।
ਠੀਕ ਹੈ।